ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਆਲੂ ਬੀਨਸ ਦੀਆਂ ਸਬਜ਼ੀ। ਸਭ ਤੋਂ ਪਹਿਲਾਂ ਫਲੀਆਂ ਨੂੰ ਵਾਸ਼ ਕੀਤਾ, ਉਸ ਤੋਂ ਬਾਅਦ ਇਹਨਾਂ ਨੂੰ ਕੱਟ ਕਰਾਂਗੇ ਤੇ ਆਪਾਂ ਸਾਰੀਆਂ ਫਲੀਆਂ ਇੱਕ ਛੋਟੇ ਛੋਟੇ ਸਾਈਜ਼ ਵਿੱਚ ਕੱਟ ਕਰ ਲਵਾਂਗੇ। ਫਿਰ ਕੜਾਈ ਵਿੱਚ 5-4 ਚਮਚ ਸਰ੍ਹੋਂ ਦੇ ਤੇਲ ਪਾਵਾਂਗੇ। ਤੇਲ ਨੂੰ ਗਰਮ ਹੋਣ ਤੋਂ ਬਾਅਦ ਇਸ ਵਿੱਚ ਸਾਬਤ ਧਨੀਆ ਪਾਵਾਂਗੇ, ਜੋ ਕਿ ਆਪਸ਼ਨਲ ਹੈ, ਮੇਰੀ ਫੈਮਿਲੀ ਲਾਈਕ ਕਰਦੀ ਹੈ। ਇਸ ਤੋਂ ਬਾਅਦ ਇਸ ਵਿੱਚ ਜੀਰਾ ਪਾਵਾਂਗੇ। ਜੀਰੇ ਨੂੰ ਰੋਸਟਡ ਹੋਣ ਤੱਕ ਵੇਟ ਕਰਾਂਗੇ। ਉਸ ਤੋਂ ਬਾਅਦ ਇਸ ਵਿੱਚ ਪਿਆਜ਼, ਹਰੀ ਮਿਰਚ, ਅਦਰਕ ਲਸਣ ਦਾ ਪੇਸਟ, ਜੋ ਕਿ ਮੈਂ ਇਕੱਠਾ ਹੀ ਕਰ ਲਿਆ ਹੈ ਗ੍ਰਾਈਂਡ, ਉਹ ਪਾਵਾਂਗੇ। ਉਸ ਤੋਂ ਬਾਅਦ ਇਸ ਨੂੰ ਹਲਕਾ ਜਿਹਾ ਫਰਾਈ ਕਰਾਂਗੇ। ਜ਼ਿਆਦਾ ਗੋਲਡ ਬਰਾਊਨ ਨਹੀਂ ਕਰਨਾ, ਕਿਉਂਕਿ ਫਿਰ ਇਹ ਸਬਜ਼ੀਆਂ ਨਾਲ ਵੀ ਫਰਾਈ ਹੋਵੇਗਾ ਪਿਆਜ਼। ਤੇ ਥੋੜ੍ਹਾ ਜਿਹਾ ਜਦੋਂ ਇਹ ਕਲਰ ਚੇਂਜ ਕਰ ਲਵੇਗਾ, ਕਲਰ ਚੇਂਜ ਹੋਣ ਤੋਂ ਬਾਅਦ ਆਪਾਂ ਇਸ ਦੇ ਵਿੱਚ ਆਲੂ ਐਡ ਕਰਾਂਗੇ, ਜੋ ਕਿ ਮੈਂ ਕੱਟ ਕਰਕੇ ਪਾਣੀ ਵਿੱਚ ਭਿਗੋ ਕੇ ਰੱਖੇ ਹੋਏ ਨੇ। ਇਹਨਾਂ ਨੂੰ ਪਾਣੀ ਵਿੱਚ ਭਿਗੋ ਕੇ ਰੱਖਣਾ ਜ਼ਰੂਰੀ ਹੈ, ਨਹੀਂ ਤਾਂ ਆਲੂਆਂ ਦਾ ਕਲਰ ਚੇਂਜ ਹੋ ਜਾਂਦਾ ਹੈ। ਹੁਣ ਅਸੀਂ ਆਲੂਆਂ ਨੂੰ 2-3 ਮਿੰਟ ਲਈ ਫਰਾਈ ਕਰਾਂਗੇ। ਹਲਕਾ ਫਰਾਈ ਹੋਣ ਤੋਂ ਬਾਅਦ ਇਸ ਵਿੱਚ ਨਮਕ, ਕਾਲੀ ਮਿਰਚ ਐਡ ਕਰਾਂਗੇ। ਕਾਲੀ ਮਿਰਚ ਆਪਸ਼ਨਲ ਹੈ, ਮੈਂ ਹਰ ਸਬਜ਼ੀ ਵਿੱਚ ਕਾਲੀ ਮਿਰਚ ਯੂਜ਼ ਕਰਦੀ ਹਾਂ, ਤੁਸੀਂ ਆਪਣੀ ਮਰਜ਼ੀ ਮੁਤਾਬਿਕ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਹਲਦੀ ਐਡ ਕਰਾਂਗੇ। ਲਾਲ ਮਿਰਚ ਪਾਊਡਰ ਮੈਂ ਨਹੀਂ ਯੂਜ਼ ਕਰਦੀ। ਉਸ ਤੋਂ ਬਾਅਦ ਸਾਰੇ ਮਸਾਲੇ ਮਿਕਸ ਕਰਾਂਗੇ। ਮਿਕਸ ਹੋਣ ਤੋਂ ਬਾਅਦ ਆਪਾਂ ਇਸ ਦੇ ਵਿੱਚ ਫਲੀਆਂ ਐਡ ਕਰਾਂਗੇ। ਫਲੀਆਂ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ, ਤਾਂ ਜੋ ਸਾਰੀਆਂ ਸਬਜ਼ੀ ਤੇ ਆਲੂ ਫਲੀਆਂ ਤੇ ਮਸਾਲਾ ਕੋਟ ਹੋ ਜਾਵੇ। ਉਸ ਤੋਂ ਬਾਅਦ ਇਸ ਨੂੰ 1-2 ਮਿੰਟ ਲਈ ਹਿਲਾ ਕੇ ਹੀ ਪਕਾਵਾਂਗੇ। ਇਸ ਤਰ੍ਹਾਂ 2-3 ਮਿੰਟ ਪਕਾਉਂਦੇ ਹੋਇਆਂ ਨੂੰ ਆਪਾਂ ਨੂੰ ਹੋ ਚੱਲੇ ਨੇ। ਹੁਣ ਆਪਾਂ ਇਸ ਦਾ ਢੱਕਣ ਬੰਦ ਕਰ ਦੇਵਾਂਗੇ ਅਤੇ 2-3 ਮਿੰਟ ਬਾਅਦ ਦੇਖਾਂਗੇ ਤੇ ਥੋੜ੍ਹਾ ਜਿਹਾ ਦੁਬਾਰਾ ਹਿਲਾਉਂਦੇ ਰਵਾਂਗੇ। ਹੁਣ ਸਬਜ਼ੀ ਨੂੰ ਪੱਕਦੇ ਹੋਏ 8 ਤੋਂ 10 ਮਿੰਟ ਹੋ ਚੁੱਕੇ ਨੇ ਤੇ ਥੋੜ੍ਹਾ ਹੋਰ ਸੇਕ ਲੱਗਦਾ ਹੈ ਸਬਜ਼ੀ ਨੂੰ ਪੱਕਣ ਵਿੱਚ। ਤਾਂ ਹੁਣ ਇਸ ਦੇ ਵਿੱਚ ਆਪਾਂ, ਜੋ ਕਿ ਮੈਂ ਟਮਾਟਰ ਕੱਟਿਆ ਹੋਇਆ ਹੈ, ਉਹ ਟਮਾਟਰ ਹੁਣ ਆਪਾਂ ਇਸ ਵਿੱਚ ਪਾਵਾਂਗੇ। ਪਹਿਲਾਂ ਆਪਾਂ ਤਾਂ ਨਹੀਂ ਪਾਇਆ, ਫਿਰ ਸਬਜ਼ੀ ਕ੍ਰਿਸਪੀ ਨਹੀਂ ਬਣਦੀ। ਸਭ ਟਮਾਟਰ ਨੂੰ ਬਾਅਦ ਵਿੱਚ ਐਡ ਤਾਂ ਕੀਤਾ ਹੈ। ਹੁਣ ਇਸ ਨੂੰ ਆਪਾਂ ਫਿਰ ਤੋਂ ਢੱਕ ਦੇਵਾਂਗੇ ਤੇ 2-3 ਮਿੰਟ ਬਾਅਦ ਫਿਰ ਦੇਖਾਂਗੇ, ਟਮਾਟਰ ਅਤੇ ਸਬਜ਼ੀਆਂ ਪੱਕ ਚੁੱਕੀਆਂ ਨੇ। ਦੇਖੋ ਕਿੰਨਾ ਸੋਹਣਾ ਕਲਰ ਆਇਆ ਹੈ। ਹੁਣ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਇੱਕ ਆਪਾਂ ਆਲੂ ਨੂੰ ਚੈੱਕ ਕਰ ਲਾਂਗੇ, ਤਾਂ ਜੋ ਆਪਾਂ ਨੂੰ ਪਤਾ ਲੱਗ ਸਕੇ ਕਿ ਸਬਜ਼ੀ ਕੱਚੀ ਤਾਂ ਨਹੀਂ ਹੈ। ਸਬਜ਼ੀ ਪੱਕ ਕੇ ਪੂਰੀ ਤਰ੍ਹਾਂ ਤਿਆਰ ਹੋ ਚੁੱਕੀ ਹੈ।
ਸਬਜ਼ੀ ਦਾ ਕਲਰ ਵੀ ਬਹੁਤ ਅੱਛਾ ਆਇਆ ਹੈ, ਤੁਸੀਂ ਦੇਖ ਹੀ ਰਹੇ ਹੋ। ਹੁਣ ਆਪਾਂ ਇਸ ਵਿੱਚ ਧਨੀਆ ਐਡ ਕਰਾਂਗੇ। ਧਨੀਆ ਐਡ ਕਰਨ ਤੋਂ ਬਾਅਦ ਸਬਜ਼ੀ ਵਿੱਚ ਮਿਕਸ ਕਰ ਦੇਵਾਂਗੇ ਤੇ ਹੁਣ ਆਪਾਂ ਸਰਵਿੰਗ ਬੋਲ ਵਿੱਚ ਸਬਜ਼ੀ ਨੂੰ ਪਾਵਾਂਗੇ ਤੇ ਸਰਵ ਕਰਾਂਗੇ। ਇਹ ਤੁਸੀਂ ਗਰਮ ਗਰਮ ਪਰੌਠਾ, ਰੋਟੀ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ ਅਤੇ ਇਸ ਦਾ ਆਨੰਦ ਮਾਣ ਸਕਦੇ ਹੋ। ਤੁਸੀਂ ਵੀ ਜ਼ਰੂਰ ਟਰਾਈ ਕਰਨਾ ਤੇ ਦੱਸਣਾ ਤੁਹਾਨੂੰ ਮੇਰੀ ਬਣਾਈ ਹੋਈ ਇਹ ਰੈਸਪੀ ਕਿੱਦਾਂ ਦੀ ਲੱਗਣੀ। ਆਪਣੇ ਕਮੈਂਟ ਕਰਨਾ ਨਾ ਭੁੱਲਣਾ ਤੇ ਲਾਈਕ ਵੀ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਅੱਗੇ ਨਵੀਆਂ ਵੀਡੀਓ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ, ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਆ ਸਕੇ ਤੇ ਤੁਸੀਂ ਵੀਡੀਓ ਤੋਂ ਤੁਸੀਂ ਨਵੀਆਂ ਰੈਸਪੀਜ਼ ਦਾ ਆਨੰਦ ਮਾਣ ਸਕੋ।